ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਸਭ ਤੋਂ ਪਹਿਲਾਂ ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ। ਤੇ ਜਿਨ੍ਹਾਂ ਜਿਨ੍ਹਾਂ ਕੋਲੇ ਪਾਰਸਲ ਪਹੁੰਚ ਗਏ, ਉਹ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਹਾਂਜੀ, ਇਹ ਹੈਗਾ ਆਪਣਾ ਫਸਟ ਬੁਟੀਕ ਸੂਟ ਰੈਡੀ ਕੀਤਾ ਹੋਇਆ ਮਸ਼ੀਨ ਵਰਕ ਦੇ ਉੱਪਰ। ਸਭ ਤੋਂ ਪਹਿਲਾਂ ਦੇਖੋ, ਚੈੱਕ ਕਰੋ ਜੀ, ਬਹੁਤ ਹੀ ਸਫਾਈ ਨਾਲ ਵਰਕ ਕੀਤਾ ਹੋਇਆ। ਇਹ ਆਊਗਾ ਜੀ ਘੇਰਾ ਵਰਕ। ਇਹ ਜਿਹੜਾ ਫੈਬਰਿਕ ਆ, ਪਿਓਰ ਕੈਮਰਿਕ ਹੈ ਜੀ। ਸਰਪਲਸ ਦੀ ਕੈਮਰਿਕ ਹੁੰਦੀ ਹੈ ਜਿਹੜੀ, ਪਿਓਰ ਕੈਮਰਿਕ ਦਾ ਸੂਟ ਰਹੇਗਾ, ਸਾਢੇ ਤਿੰਨ ਮੀਟਰ ਕੱਟ ਵਾਲਾ। ਇਹ ਘੇਰਾ ਵਰਕ ਆ। ਹੁਣ ਆਪਾਂ ਤੁਹਾਨੂੰ ਪੌਂਚਾ ਵਰਕ ਦਿਖਾਉਣੇ ਆ ਜੀ। ਆਹ ਹੈਗਾ ਜੀ ਪੌਂਚਾ ਵਰਕ, ਬਿਨਾਂ ਲਾਈਨਿੰਗ ਤੋਂ ਬਣੂਗਾ ਜੀ ਤੁਹਾਡਾ ਇਹ ਸੂਟ। ਨੈਕਸਟ ਹੈਗਾ ਜੀ ਆਹ ਵਾਲਾ ਕਲਰ ਰੈਡੀ ਕਰਵਾਇਆ ਆਪਾਂ। ਤਿੰਨ ਤਿੰਨ ਪੀਸ ਨੇ ਜੀ, ਮਤਲਬ ਜਿਹੜਾ ਫਸਟ ਕਲਰ ਦਿਖਾਇਆ ਉਹਦੇ ਵਿੱਚ ਤਿੰਨ ਪੀਸ ਨੇ, ਇਹਦੇ ਵਿੱਚ ਵੀ ਤਿੰਨ ਨੇ ਆਪਣੇ ਕੋਲੇ। ਦੇਖੋ, ਦੁਪੱਟਾ ਨਾਲ ਨਹੀਂ ਹੋਊਗਾ ਜੀ। ਸਾਢੇ ਛੇ ਸੌ ਦਾ ਪ੍ਰਾਈਸ ਹੋਊਗਾ। ਜੇ ਤੁਸੀਂ ਖੁਦ ਦਾ ਕੱਪੜਾ ਦੇ ਕੇ ਇਹ ਵਾਲੀ ਕਢਾਈ ਕਰਵਾਉਣੀ ਹੋਵੇ, ਪੰਜ ਛੇ ਸੌ ਰੁਪਏ ਤੁਹਾਡੇ ਤੋਂ ਆਰਾਮ ਨਾਲ ਲੈ ਲੈਣਗੇ ਜੀ। ਇਹ ਸਿਰਫ ਤੁਹਾਨੂੰ ਪੂਰਾ ਸੂਟ ਹੀ ਮਿਲ ਰਿਹਾ ਸਾਢੇ ਛੇ ਸੌ ਵਿੱਚ। ਅੱਜ ਵਾਲੇ ਸਾਰੇ ਸੂਟਾਂ ਦੀ ਸ਼ਿਪਿੰਗ ਫ੍ਰੀ ਰਹੇਗੀ ਜੀ। ਸਿਰਫ ਅੱਜ ਵਾਲੇ ਸਾਰੇ ਸੂਟਾਂ ਦੀ ਸ਼ਿਪਿੰਗ ਫ੍ਰੀ ਰਹੇਗੀ। ਸਾਢੇ ਛੇ ਸੌ ਵਿੱਚ ਇਹ ਸੂਟ ਤੁਹਾਨੂੰ ਮਿਲ ਜੇਗਾ ਪਿਓਰ ਕੈਮਰਿਕ ਦਾ। ਤੇ ਪੌਂਚਾ ਵਰਕ ਦਿਖਾਉਣੇ ਆ ਜੀ। ਦੁਪੱਟਾ ਇਹਦੇ ਨਾਲ ਤੁਸੀਂ ਕਿਸੇ ਵੀ ਤਰ੍ਹਾਂ ਦਾ ਲੈ ਸਕਦੇ ਹੋ। ਬਹੁਤ ਸੋਹਣਾ ਵਰਕ ਕੀਤਾ ਹੋਇਆ, ਬਹੁਤ ਜ਼ਿਆਦਾ ਸੇਲ ਹੁੰਦੇ ਨੇ ਜੀ ਇਹ ਵਾਲੇ ਸੂਟ ਆਪਣੇ, ਕਿਉਂਕਿ ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ ਤੇ ਕਢਾਈ ਵੀ ਬਹੁਤ ਜ਼ਿਆਦਾ ਸੋਹਣੀ ਹੈ। ਕਿਸੇ ਵੀ ਕਲਰ ਦਾ ਤੁਸੀਂ ਦੁਪੱਟਾ ਇਹਦੇ ਨਾਲ ਲੈ ਸਕਦੇ ਹੋ। ਇਹ ਬਿਨਾਂ ਦੁਪੱਟੇ ਤੋਂ ਰਹਿਣਗੇ, ਸਾਢੇ ਤਿੰਨ ਮੀਟਰ ਕੱਟ ਵਾਲੇ। ਤੇ ਆ ਹੈਗਾ ਜੀ ਨੈਕਸਟ ਕਲਰ। ਜੇ ਇਹਦੇ ਨਾਲ ਤੁਸੀਂ ਯੈਲੋ ਚਾਹੋ, ਯੈਲੋ ਦੁਪੱਟਾ ਲੈ ਸਕਦੇ ਹੋ, ਉਹ ਵੀ ਬਹੁਤ ਸੋਹਣਾ ਲੱਗੂ। ਅਦਰਵਾਈਜ਼ ਗ੍ਰੀਨ ਵੀ ਸੋਹਣਾ ਲੱਗੂਗਾ ਜੀ। ਜੇ ਤੁਸੀਂ ਚਾਹੋ ਤਾਂ ਟਾਈ ਐਂਡ ਡਾਈ ਦਾ ਵੀ ਕਰਵਾ ਸਕਦੇ ਹੋ। ਜੇ ਤੁਸੀਂ ਸਾਡੇ ਕੋਲ ਕਰਵਾਉਣਾ ਚਾਹੁੰਦੇ ਹੋ ਪਿਓਰ ਦਾ ਦੁਪੱਟਾ ਜਾਂ ਕੋਟਾ ਡੋਰੀਆ, ਤੁਸੀਂ ਸਾਨੂੰ ਵੀ ਦੱਸ ਸਕਦੇ ਹੋ, ਉਹ ਅਲੱਗ ਤੋਂ ਐਡ ਹੋ ਜਾਣਗੇ ਜੀ ਵਿੱਚ। ਫਿਲਹਾਲ ਇਹ ਤੁਹਾਨੂੰ ਸੂਟ ਸਿਰਫ ਕਢਾਈ ਦੇ ਮੁੱਲ 'ਚ ਹੀ ਪੈ ਰਿਹਾ ਜੀ, ਕੱਪੜਾ ਤੁਹਾਨੂੰ ਫ੍ਰੀ 'ਚ ਹੀ ਮਿਲ ਰਿਹਾ ਜੀ।
ਬਹੁਤ ਸੋਹਣਾ ਫੈਬਰਿਕ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਨੈਕਸਟ ਹੈਗਾ ਜੀ ਆਹ ਵਾਲਾ ਡਿਜ਼ਾਈਨ। ਪਹਿਲਾਂ ਇਹ ਆਪਾਂ ਕਾਫੀ ਕਲਰਾਂ ਦੇ ਉੱਪਰ ਕਸਟਮਾਈਜ਼ ਕਰਵਾਇਆ ਸੀ, ਉਹ ਵੀ ਹੋ ਰਹੇ ਨੇ ਜੀ। ਫਿਲਹਾਲ ਆਪਣੇ ਕੋਲੇ ਇਹ ਵਾਲਾ ਆਇਆ ਬਣ ਕੇ। ਇਹ ਵੀ ਪਿਓਰ ਕੈਮਰਿਕ ਕਾਟਨ, ਸਰਪਲਸ ਦੀ ਜਿਹੜੀ ਕੈਮਰਿਕ ਕਾਟਨ ਆ ਉਹਦੇ ਉੱਪਰ ਆ ਜੀ। ਆਹ ਹੈਗਾ ਨੈਕ ਤੇ ਵਰਕ, ਇਹ ਦੁਪੱਟੇ ਨਾਲ ਹੋਏਗਾ ਜੀ। ਇਹਦੇ ਨਾਲ ਦੇ ਆਪਣੇ ਕੋਲੇ ਚਾਰ ਪੀਸ ਨੇ ਜੀ ਸੇਮ ਕਲਰ ਦੇ। ਦੇਖੋ, ਬਹੁਤ ਸੋਹਣੀ ਕਢਾਈ ਹੈ। ਇਸ ਤਰ੍ਹਾਂ ਦੇਖੋ ਫਲਾਵਰ ਬਣਾਏ ਗਏ ਨੇ ਪੂਰੀ ਸ਼ਰਟ ਤੇ। ਆਹ ਹੈਗਾ ਜੀ ਦੁਪੱਟਾ, ਇਸ ਤਰ੍ਹਾਂ ਦੇਖੋ ਲੇਸ ਦਿੱਤੀ ਹੋਈ ਆ। ਢਾਈ ਮੀਟਰ ਦਾ ਦੁਪੱਟਾ ਰਹੂਗਾ ਜੀ। ਇਹਦਾ ਪ੍ਰਾਈਸ ਰਹੂਗਾ ਜੀ ਇੱਕ ਹਜ਼ਾਰ ਰੁਪਏ, ਸ਼ਿਪਿੰਗ ਫ੍ਰੀ। ਕਿਤੇ ਵੀ ਤੁਸੀਂ ਡਿਲੀਵਰੀ ਕਰਵਾ ਸਕਦੇ ਹੋ ਜੀ। ਜਲਦੀ ਜਲਦੀ ਬੁਕਿੰਗ ਲੈ ਲਓ ਜੀ, ਬਹੁਤ ਸੋਹਣੇ ਪੀਸ ਨੇ ਗਰਮੀਆਂ ਦੇ ਵਿੱਚ। ਇਹ ਉਹ ਵਾਲੀ ਚੀਜ਼ਾਂ ਹੁੰਦੀਆਂ ਨੇ ਜੀ ਕਿ ਜਿੰਨਾ ਭੈਣਾਂ ਨੂੰ ਹੁੰਦਾ ਕਿ ਸਾਡੇ ਸੂਟ ਥੋੜ੍ਹੇ ਹਟ ਕੇ ਹੋਣ, ਕਿ ਸੇਮ ਡਿਜ਼ਾਈਨ ਹੋਰ ਕਿਸੇ ਦੇ ਨਾ ਪਾਇਆ ਹੋਵੇ, ਇਹ ਡਿਫਰੈਂਟ ਜਿਹੀ ਚੀਜ਼ ਹੋ ਜਾਂਦੀ ਹੈ ਜੀ ਜਿਹੜੇ ਆਪਣੇ ਤਿਆਰ ਕਰਵਾਏ ਹੁੰਦੇ ਨੇ। ਤੇ ਆਹ ਹੈਗਾ ਜੀ ਜਾਲ ਵਰਕ, ਇਹ ਪਿਸਤਾ ਜਿਹਾ ਕਲਰ ਹੈ ਜੀ, ਜਿਵੇਂ ਕਿ ਪਿਕੋਕ ਵਾਲਾ ਡਿਜ਼ਾਈਨ ਹੁਣ ਬਹੁਤ ਚੱਲ ਰਿਹਾ। ਦੇਖੋ ਜਿਹਦੇ ਵਿੱਚ ਪਿਕੋਕ ਬਣੇ ਹੋਏ ਨੇ, ਇਹ ਥੋੜ੍ਹੇ ਜਿਹੇ ਵੱਡੇ ਬਣੇ ਹੋਏ ਨੇ। ਨੈਕਸਟ ਦੇਖੋ, ਇਹ ਛੋਟੇ ਬਣੇ ਹੋਏ ਨੇ। ਇਹ ਬਹੁਤ ਟਰੈਂਡਿੰਗ 'ਚ ਚੱਲ ਰਿਹਾ ਜੀ। ਪਿਓਰ ਕੈਮਰਿਕ ਦਾ ਸੂਟ ਹੈ। ਦੇਖੋ, ਪੂਰੇ ਗਲੇ ਤੱਕ ਜਾਲ ਵਰਕ ਦਿੱਤਾ ਹੋਇਆ ਜੀ। ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ, ਬਹੁਤ ਟਰੈਂਡਿੰਗ 'ਚ ਚੱਲਣ ਵਾਲਾ ਆਰਟੀਕਲ ਹੈ ਜੀ ਇਹ। ਇਹ ਵੀ ਆਪਾਂ ਖੁਦ ਤਿਆਰ ਕਰਵਾਏ ਹੋਏ ਨੇ। ਇਹਦਾ ਪ੍ਰਾਈਸ ਵੀ ਤੁਹਾਨੂੰ ਸੇਮ ਇੱਕ ਹਜ਼ਾਰ ਲੱਗੇਗਾ। ਨਹੀਂ, ਸਿਰਫ ਕਢਾਈ ਦਾ ਹੀ ਤੁਹਾਡੇ ਤੋਂ ਛੇ ਸੱਤ ਸੌ ਰੁਪਇਆ ਆਰਾਮ ਨਾਲ ਲੈ ਲੈਂਦੇ ਨੇ ਜੀ, ਕਿਉਂਕਿ ਇਹਦੇ 'ਤੇ ਤਾਂ ਵਰਕ ਵੀ ਕਾਫੀ ਹੈ, ਪੂਰੀ ਸ਼ਰਟ ਦੇ ਉੱਪਰ ਹੈ ਇਸ ਤਰ੍ਹਾਂ ਜਾਲ ਵਰਕ। ਤੇ ਦੁਪੱਟਾ ਦਿਖਾਉਂਦੇ ਆਪਾਂ ਤੁਹਾਨੂੰ। ਆਹ ਹੈਗਾ ਜੀ ਦੁਪੱਟਾ ਸੌਫਟ ਮਸਲੀਨ ਦਾ। ਇਹ ਤੁਹਾਨੂੰ ਸਿਰਫ ਹਜ਼ਾਰ 'ਚ ਮਿਲੇਗਾ ਜੀ। ਨਹੀਂ ਦੇਖ ਲਓ, ਆਪਾਂ ਨੂੰ ਅਲੱਗ ਤੋਂ ਦੁਪੱਟਾ ਲੈਣਾ ਪੈਂਦਾ ਦੋ ਤਿੰਨ ਸੌ ਦਾ, ਫਿਰ ਡਾਈ ਵਾਲਾ ਲੈ ਜਾਂਦਾ, ਫਿਰ ਲੈਸ ਜੇ ਲਗਾਉਣੀ ਹੋਵੇ, ਆਪਾਂ ਨੂੰ ਘੱਟੋ ਘੱਟ ਪੰਦਰਾਂ ਸੌ ਦੋ ਹਜ਼ਾਰ ਤੱਕ ਪਹੁੰਚ ਜਾਂਦਾ ਸੂਟ। ਇਹ ਤੁਹਾਨੂੰ ਘਰੇ ਬੈਠੇ ਬਿਠਾਏ ਹਜ਼ਾਰ ਦਾ ਸੂਟ ਮਿਲ ਰਿਹਾ, ਛੱਡਣ ਵਾਲੀ ਚੀਜ਼ ਨਹੀਂ ਹੈਗੀ। ਇਹਦੇ ਵਿੱਚ ਕਲਰ ਦੋ ਨੇ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਸਾਢੇ ਤਿੰਨ ਮੀਟਰ ਕੱਟ ਹੋਊਗੀ ਜੀ। ਤੇ ਆਹ ਹੈਗਾ ਜੀ ਲਾਈਟ ਜਿਹਾ ਲਵੈਂਡਰ ਜਿਹਾ ਕਲਰ, ਗਰਮੀਆਂ ਦੇ ਵਿੱਚ ਬਹੁਤ ਸੋਹਣੇ ਲੱਗਦੇ ਆ ਜੀ ਇਸ ਤਰ੍ਹਾਂ ਦੇ ਕਲਰ। ਆ ਦੇਖੋ, ਆਹ ਹੈਗਾ ਇਹਦੇ ਨਾਲ ਦੁਪੱਟਾ, ਇਹ ਵੀ ਤੁਹਾਨੂੰ ਇੱਕ ਹਜ਼ਾਰ ਦਾ ਪਏਗਾ।
ਇੱਕ ਵਾਰ ਇਹ ਵਾਲਾ ਫੈਬਰਿਕ ਜੀ ਜੇ ਕਿਸੇ ਨੇ ਪਾ ਲਿਆ ਤਾਂ ਦੁਬਾਰਾ ਮੰਗੋਗੇ, ਛੱਡਣ ਵਾਲੀ ਚੀਜ਼ ਨਹੀਂ ਹੈਗੀ। ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰਵਾ ਲਿਓ ਜੀ। ਤੇ ਬਹੁਤ ਸੋਹਣੀ ਚੀਜ਼ ਹੈ, ਪੂਰਾ ਜਾਲ ਵਰਕ ਦਿੱਤਾ ਹੋਇਆ ਸ਼ਰਟ ਤੇ, ਬਹੁਤ ਸੋਹਣੀ ਲੁੱਕ ਆਉਂਦੀ ਹੈ ਇਹਦੀ। ਆਹ ਵਾਲੇ ਆਰਟੀਕਲ ਜੀ ਮੋਸਟਲੀ ਆਪਣੇ ਆਫਲਾਈਨ ਸੇਲ ਹੋ ਗਏ, ਬਟ ਮੈਂ ਤੁਹਾਡੇ ਲਈ ਰੱਖੇ ਹੋਏ ਨੇ ਕੁਝ ਪੀਸ। ਦੇਖੋ, ਪਿਓਰ ਕੈਮਰਿਕ ਦੀ ਵਰਤੋਂ ਕੀਤੀ ਗਈ ਇਹਦੇ ਵਿੱਚ। ਪਿਓਰ ਕੈਮਰਿਕ ਦਾ ਸੂਟ ਵਿਦਆਊਟ ਲਾਈਨਿੰਗ ਬਣੂਗਾ ਤੇ ਤੁਸੀਂ ਚੈੱਕ ਕਰੋ ਜੀ ਵਰਕ ਦੀ ਸਫਾਈ। ਇਹ ਹੈਗਾ ਜੀ ਘੇਰਾ ਵਰਕ, ਇਹ ਵੀ ਸਾਢੇ ਤਿੰਨ ਮੀਟਰ ਦਾ ਬੁਟੀਕ ਸੂਟ ਹੈ, ਰੈਡੀ ਕਰਵਾਇਆ ਹੋਇਆ ਜੀ। ਇਹ ਸ਼ਰਟ ਤੇ ਆਊਗਾ ਜੀ ਤੇ ਆਹ ਆਊਗਾ ਜੀ ਮੂਹਰੀ ਤੇ। ਦੇਖੋ ਕਿੰਨੀ ਸੋਹਣੀ ਬਟਰਫਲਾਈ ਵਗੈਰਾ, ਦੇਖੋ ਝਿੜੀਆਂ ਬਣੀਆਂ ਹੋਈਆਂ ਨੇ ਵਿੱਚ, ਕਿੰਨੀ ਸੋਹਣੀ ਪ੍ਰਿੰਟਿੰਗ ਆ। ਬਹੁਤ ਜ਼ਿਆਦਾ ਸੋਹਣਾ ਆਰਟੀਕਲ ਹੈ ਜੀ। ਇਹ ਵਾਲਾ ਆਰਟੀਕਲ ਜਿਨ੍ਹਾਂ ਜਿਨ੍ਹਾਂ ਕੋਲ ਗਿਆ ਉਹਨਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ। ਆਪਣੇ ਕੋਲ ਫਿਲਹਾਲ ਦੋ ਤਿੰਨ ਕੁ ਕਲਰ ਹੀ ਨੇ ਜੀ ਇਹਦੇ, ਕਿਉਂਕਿ ਆਫਲਾਈਨ ਆਪਣੇ ਸੇਲ ਹੋ ਗਏ। ਤੇ ਦੁਪੱਟਾ ਵੀ ਇਹਦੇ ਨਾਲ ਬਹੁਤ ਜ਼ਿਆਦਾ ਪਿਆਰਾ ਜੀ, ਨਾਲ ਦੀ ਨਾਲ ਬੁਕਿੰਗ ਕਰਵਾ ਲਿਓ ਇਹਦੀ। ਆਹ ਹੈਗਾ ਜੀ ਟਾਈ ਐਂਡ ਡਾਈ ਦਾ ਦੁਪੱਟਾ ਇਹਦੇ ਨਾਲ, ਬਹੁਤ ਸੋਹਣਾ। ਇਹ ਖੁਦ ਰੈਡੀ ਕੀਤੇ ਹੁੰਦੇ ਨੇ ਜੀ ਆਪਣੇ ਡਿਜ਼ਾਈਨ, ਇਹ ਆਮ ਨਹੀਂ ਮਿਲਦੇ। ਹੁਣ ਜਲਦੀ ਤੁਸੀਂ ਇਹਦੀ ਬੁਕਿੰਗ ਕਰਵਾ ਲਿਓ ਇੱਕ ਹਜ਼ਾਰ ਪੰਜਾਹ ਦੇ ਵਿੱਚ। ਇੱਕ ਆਹ ਵਾਲਾ ਕਲਰ ਹੈ ਜੀ ਇਹਦੇ ਵਿੱਚ, ਇਹਦੇ ਵੀ ਸੇਮ ਉਵੇਂ ਵਰਕ ਹੈ। ਇਹਨਾਂ ਦੀ ਬੁਕਿੰਗ ਜਲਦੀ ਕਰਾ ਲਿਓ ਜੀ, ਕੁਛ ਕੁ ਪੀਸ ਹੀ ਰਹਿੰਦੇ ਨੇ ਆਪਣੇ ਕੋਲ ਇਹ। ਇਹ ਨੈਕਸਟ ਕਲਰ ਆ। ਇਹ ਬਾਰੇ ਆਪਾਂ ਫੈਬਰਿਕ ਬਾਰੇ ਤੇ ਡਿਜ਼ਾਈਨ ਬਾਰੇ ਕਹਿ ਸਕਦੇ ਕਿ ਜੇਕਰ ਤੁਹਾਨੂੰ ਨਹੀਂ ਪਸੰਦ ਆਉਂਦਾ ਤਾਂ ਤੁਸੀਂ ਰਿਟਰਨ ਕਰ ਸਕਦੇ ਹੋ। ਜੇ ਗਰੰਟੀ ਵਾਲੀ ਚੀਜ਼ ਤੁਹਾਨੂੰ ਦੇ ਰਹੇ ਹਾਂ ਆਪਾਂ, ਬਹੁਤ ਸੋਹਣਾ ਫੈਬਰਿਕ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਇਹਦੇ ਉੱਪਰ। ਤੇ ਇਹ ਵਾਲੇ ਤਿੰਨ ਕਲਰ ਨੇ ਜੀ ਆਪਣੇ ਕੋਲੇ। ਦੁਪੱਟਾ ਵੀ ਦੇਖੋ ਬਹੁਤ ਪਿਆਰਾ। ਸਾਰੇ ਸਾਰੇ ਜੀ ਗਰਮੀਆਂ ਦੇਖਦੇ ਹੋਏ ਕਲਰ ਨੇ, ਮਤਲਬ ਗਰਮੀਆਂ 'ਚ ਇਸ ਤਰ੍ਹਾਂ ਦੇ ਕਲਰ ਸੋਹਣੇ ਲੱਗਦੇ ਆ ਸਾਰੇ। ਜ਼ਿਆਦਾ ਡਾਰਕ ਕਲਰ ਆਪਾਂ ਗਰਮੀਆਂ 'ਚ ਅਵੋਇਡ ਕਰਦੇ ਹਾਂ। ਆਹ ਹੈਗਾ ਜੀ ਨੈਕਸਟ ਆਰਟੀਕਲ। ਦੇਖੋ ਕਿੰਨਾ ਸੋਹਣਾ ਵਰਕ ਕੀਤਾ ਹੋਇਆ। ਇਹ ਇਸ ਤਰ੍ਹਾਂ ਪੈਨਲ ਜਾਂਦੇ ਨੇ। ਇੱਕ ਹਜ਼ਾਰ ਰੁਪਏ ਵਾਲਾ ਆਰਟੀਕਲ ਹੈ ਜੀ, ਦੇਖੋ। ਆਹ ਵਾਲਾ ਹੈਗਾ ਜੀ ਦੁਪੱਟਾ। ਹਾਂਜੀ, ਹੁਣ ਬੁਕਿੰਗ ਬਸ ਜਦੋਂ ਆਪਣੀ ਵੀਡੀਓ ਅਪਲੋਡ ਹੋ ਗਈ ਜੀ, ਨਾਲ ਦੀ ਨਾਲ ਬੁਕਿੰਗ ਸਟਾਰਟ ਹੋ ਜਾਂਦੀ ਹੈ, ਨਾਲ ਦੀ ਨਾਲ ਬੁਕਿੰਗ ਕਰਵਾ ਲਿਓ। ਤੇ ਵੀਡੀਓ ਨੂੰ ਪਲੀਜ਼ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਜੀ।